ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ ਮਹਿਕ ਬੁਟੀਕ ਤੇ। ਅੱਜ ਅਸੀਂ ਕਰਾਂਗੇ ਇਸ ਕਮੀਜ਼ ਦੀ ਕਟਿੰਗ। ਇਹ ਤੁਸੀਂ ਦੇਖ ਸਕਦੇ ਹੋ ਪ੍ਰਿੰਟਡ ਕਮੀਜ਼ ਹੈ, ਇਸ ਤਰ੍ਹਾਂ ਇਹਦਾ ਗਲਾ ਬਣਿਆ ਹੋਇਆ ਤੇ ਬੈਕ ਸਾਈਡ ਤੇ ਵੀ ਇਸ ਤਰ੍ਹਾਂ ਦੇਖੋ ਪ੍ਰਿੰਟ ਬਣਿਆ, ਫਰੰਟ ਸਾਈਡ ਤੇ ਵੀ ਇਸੇ ਤਰ੍ਹਾਂ ਪ੍ਰਿੰਟ ਬਣਿਆ ਹੋਇਆ। ਠੀਕ ਹੈ ਜੀ, ਆਪਾਂ ਇਹਦੀ ਤੁਹਾਨੂੰ ਕਟਿੰਗ ਦੱਸਦੇ ਹਾਂ। ਇਹਦੀ ਲੈਂਥ ਬਹੁਤ ਜ਼ਿਆਦਾ ਹੈ ਤੇ ਕਸਟਮਰ ਦੇ ਹਿਸਾਬ ਨਾਲ ਆਪਾਂ ਨੇ ਲੈਂਥ ਘੱਟ ਰੱਖਣੀ ਹੈ, ਲੰਬਾਈ ਘੱਟ ਕਰਨੀ ਹੈ ਤੇ ਆਪਾਂ ਕਿਵੇਂ ਘੱਟ ਕਰਾਂਗੇ। ਠੀਕ ਹੈ ਜੀ, ਜਦੋਂ ਵੀ ਤੁਹਾਡੇ ਕੋਲ ਇਸ ਤਰ੍ਹਾਂ ਦਾ ਕੋਈ ਵੀ ਸੂਟ ਸਟਿਚ ਕਰਨ ਲਈ ਆਵੇ, ਮੈਚਿੰਗ ਸੂਟ ਹੈ, ਤੇ ਤੁਸੀਂ ਸਭ ਤੋਂ ਪਹਿਲਾਂ ਇਸ ਦਾ ਅੰਦਾਜ਼ਾ ਲਾ ਕੇ ਤੇ ਕਸਟਮਰ ਨੂੰ ਦੱਸ ਦਿਓ ਜ਼ਰੂਰ। ਠੀਕ ਹੈ, ਸਾਡੀ ਦੇਖੋ ਟੋਟਲ ਲੰਬਾਈ ਹੈਗੀ ਹੈ 41 ਇੰਚ ਤਿਆਰ ਹੈ, ਇੱਥੇ ਆ ਰਹੀ ਹੈ। ਠੀਕ ਹੈ, 41.5 ਰੱਖਾਂਗੇ ਤੇ ਇੱਥੇ ਆ ਰਹੀ ਹੈ ਤੇ ਇਹ ਹੈਗਾ ਟੋਟਲ 44 ਇੰਚ। ਠੀਕ ਹੈ, ਆਪਾਂ ਨੇ ਕੀ ਕਰਨਾ ਹੈ, ਕਿਵੇਂ ਇਸ ਦੀ ਕਟਿੰਗ ਕਰਨੀ ਹੈ, ਆਪਾਂ ਸਾਰਾ ਤੁਹਾਨੂੰ ਵੀਡੀਓ ਦੇ ਵਿੱਚ ਦਿਖਾਵਾਂਗੇ। ਤੁਸੀਂ ਵੀਡੀਓ ਦੇ ਨਾਲ ਲਾਸਟ ਤੱਕ ਬਣੇ ਰਹਿਣਾ ਹੈ ਤੇ ਵੀਡੀਓ ਨੂੰ ਸ਼ੇਅਰ ਲਾਈਕ ਜ਼ਰੂਰ ਕਰਨਾ ਹੈ। ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਓਕੇ ਜੀ, ਤੇ ਆਓ ਕਰਦੇ ਹਾਂ ਵੀਡੀਓ ਸ਼ੁਰੂ। ਇਹ ਦੇਖੋ, ਉਹਨਾਂ ਨੂੰ ਗਲਾ ਵੀ ਵੱਡਾ ਹੈ ਤੇ ਆਪਾਂ ਇੱਥੋਂ 1 ਇੰਚ ਡਾਊਨ ਗਲੇ ਤੋਂ ਲਵਾਂਗੇ, ਇੱਥੋਂ ਆਪਾਂ ਲੰਬਾਈ ਸਟਾਰਟ ਕਰਨੀ ਹੈ। ਦੇਖੋ, ਠੀਕ ਹੈ, ਸਾਡੀ ਟੋਟਲ ਲੰਬਾਈ ਹੈਗੀ 41 ਇੰਚ, ਇੱਥੇ ਆ ਰਹੀ ਹੈ ਤੇ ਇਹ ਵਾਲਾ ਸਾਡਾ ਬਾਰਡਰ ਕੱਟਿਆ ਜਾਣਾ ਹੈ। ਆਪਾਂ ਇਸ ਤਰ੍ਹਾਂ ਨਹੀਂ ਕਟਿੰਗ ਕਰਨੀ। ਸਭ ਤੋਂ ਪਹਿਲਾਂ ਆਪਾਂ ਇਹ ਸੈਂਟਰ ਦੇ ਵਿੱਚ ਦੇਖੋ, ਇੱਥੋਂ ਆਪਾਂ ਕਟਿੰਗ ਕਰ ਲੈਣੀ ਹੈ, ਦੋਨਾਂ ਪੀਸਾਂ ਨੂੰ ਅਲੱਗ-ਅਲੱਗ ਕਰ ਲੈਣਾ। ਠੀਕ ਹੈ ਜੀ, ਅਲੱਗ-ਅਲੱਗ ਕਰਨ ਤੋਂ ਬਾਅਦ ਫਿਰ ਇਸ ਦਾ ਕੱਲੇ-ਕੱਲੇ ਪੀਸ ਦੀ ਸੈਟਿੰਗ ਕਰਾਂਗੇ ਆਪਾਂ। ਇਹ ਦੇਖੋ, ਇਹ ਸੈਂਟਰ ਬਣਿਆ ਹੋਇਆ, ਇਸ ਤਰ੍ਹਾਂ ਆਪਾਂ ਕਟਿੰਗ ਕਰ ਲੈਣੀ ਹੈ ਪੂਰੇ ਸੈਂਟਰ ਦੀ। ਠੀਕ ਹੈ ਜੀ, ਇਹ ਦੇਖੋ ਤੁਸੀਂ ਹੁਣ ਇਸ ਤਰ੍ਹਾਂ ਕੱਪੜੇ ਨੂੰ ਅਲੱਗ-ਅਲੱਗ ਕਰੋ, ਪੁੱਠ ਸਿੱਧ ਦੀ ਪੂਰਾ ਪਤਾ ਲੱਗ ਰਿਹਾ ਹੈ ਪ੍ਰਿੰਟ ਦਾ ਵੀ। ਠੀਕ ਹੈ, ਆਪਾਂ ਪਹਿਲਾਂ ਲਵਾਂਗੇ ਫਰੰਟ ਵਾਲਾ ਪੀਸ, ਫਿਰ ਲਵਾਂਗੇ ਬੈਕ ਵਾਲਾ ਪੀਸ। ਸਭ ਤੋਂ ਪਹਿਲਾਂ ਆਪਾਂ ਇਹਦਾ ਸੈਂਟਰ ਕਰਾਂਗੇ ਕੱਪੜੇ ਇਸ ਤਰ੍ਹਾਂ ਘੇਰੇ ਦਾ। ਇਹ ਦੇਖੋ, ਇਹ ਜੋ ਗਲੇ ਦਾ ਡਿਜ਼ਾਈਨ ਬਣਿਆ ਆ ਰਿਹਾ, ਇੱਥੋਂ ਆਪਾਂ ਸੈਂਟਰ ਲੈਣਾ ਇਸੇ ਤਰ੍ਹਾਂ। ਠੀਕ ਹੈ ਜੀ, ਇਸ ਤਰ੍ਹਾਂ ਸੈਂਟਰ ਕਰਕੇ ਬਾਰਡਰ ਦੇ ਨਾਲ ਤੁਸੀਂ ਇਸ ਤਰ੍ਹਾਂ ਬਾਰਡਰ ਨੂੰ ਮਿਲਾ ਲੈਣਾ, ਪੂਰਾ ਸੈਂਟਰ ਕਰ ਲੈਣਾ ਗਲੇ ਦਾ। ਇਹ ਦੇਖੋ, ਇਸ ਤਰ੍ਹਾਂ ਆਪਾਂ ਨੇ ਸੈਂਟਰ ਕਰਕੇ ਕਟਿੰਗ ਕਰ ਲੈਣੀ ਹੈ ਕੱਪੜੇ ਦੀ।
ਠੀਕ ਹੈ ਜੀ। ਇਹ ਦੇਖੋ, ਇੱਥੇ ਸੈਂਟਰ ਪੂਰਾ ਆ ਰਿਹਾ। ਜੇਕਰ ਅਸੀਂ ਇੱਧਰ ਮਿਲਾਉਂਦੇ ਹਾਂ ਤੇ ਇੱਧਰ ਨੂੰ ਵਿੰਗਾ ਹੋ ਰਿਹਾ, ਤੇ ਆਪਾਂ ਇਹਨੂੰ ਸਿੱਧਾ ਰੱਖਾਂਗੇ। ਠੀਕ ਹੈ। ਕਸਟਮਰ ਦਾ ਘੇਰਾ ਹੈਗਾ 20 ਇੰਚ ਤੇ ਆਪਾਂ 3 ਇੰਚ ਪਲੱਸ ਕਰਾਂਗੇ, 23 ਇੰਚ ਹੋ ਗਿਆ, ਤੇ ਆਪਾਂ ਲਵਾਂਗੇ 11.5 11 ਇੰਚ ਦੇ ਘੇਰਾ ਕਟਿੰਗ ਕਰ ਲਾਂਗੇ, 11.5 ਇੰਚ। ਠੀਕ ਹੈ ਜੀ। ਇਹਨਾਂ ਨਿਸ਼ਾਨਾਂ ਦੇ ਉੱਪਰ ਹੀ ਆਪਾਂ ਨੇ ਕਟਿੰਗ ਕਰ ਲੈਣੀ ਹੈ। ਇਹਦਾ ਮੇਨ ਕਟਿੰਗ ਦਾ ਮੇਨ ਹੈਗਾ ਕਿ ਇਹਦੀ ਲੰਬਾਈ ਆਪਾਂ ਨੇ ਕਿਵੇਂ ਕੱਟ ਕਰਨੀ ਹੈ। ਠੀਕ ਹੈ ਜੀ। ਗਲਾ ਵੀ ਨਹੀਂ ਆਪਾਂ ਕੱਟ ਕਰ ਸਕਦੇ ਤੇ ਘੇਰਾ ਵੀ ਆਪਾਂ ਬਾਰਡਰ ਬਣਿਆ ਹੋਇਆ, ਡਿਜ਼ਾਈਨ ਬਣਿਆ ਹੋਇਆ ਘੇਰੇ ਤੇ, ਉਸ ਨੂੰ ਵੀ ਕੱਟ ਨਹੀਂ ਕਰ ਸਕਦੇ। ਇਹ ਦੇਖੋ, ਆਪਾਂ ਨੇ 41 ਇੰਚ ਲੰਬਾਈ ਤਿਆਰ ਕਰਨੀ ਹੈ, 41.5। ਤੁਸੀਂ ਇਸ ਨੂੰ ਇਸ ਤਰ੍ਹਾਂ ਚੱਕ ਕੇ ਇਹ ਦੇਖੋ, ਜਿੰਨੀ ਸਾਨੂੰ ਲੰਬਾਈ ਤਿਆਰ ਚਾਹੀਦੀ ਹੈ, ਤੁਸੀਂ ਓਨਾ ਇਹਨੂੰ ਬਾਰਡਰ ਨੂੰ ਇਸ ਤਰ੍ਹਾਂ ਸੈੱਟ ਕਰ ਲਓ। ਠੀਕ ਹੈ। ਇਹ ਦੇਖੋ, ਠੀਕ ਹੈ ਜੀ, ਇਸ ਤਰ੍ਹਾਂ ਕਰਨਾ ਹੈ ਆਪਾਂ ਨੇ। ਇਹ ਦੇਖੋ, ਇੱਥੇ ਆ ਰਿਹਾ, ਅਸੀਂ 41.5 ਰੱਖਿਆ, ਅੱਧਾ ਇੰਚ ਆਪਣਾ ਉੱਪਰ ਤੀਰੇ ਵਾਲੀ ਸਿਲਾਈ 'ਚ ਜਾਏਗਾ। ਇਹ ਦੇਖੋ, ਇੱਥੇ ਆਪਣਾ ਨਿਸ਼ਾਨ ਆ ਰਿਹਾ ਤੇ ਇੰਨਾ ਕੱਪੜਾ ਆਪਣਾ ਜਾਏਗਾ ਵੇਸਟ। ਠੀਕ ਹੈ ਜੀ। ਤੁਸੀਂ ਇੱਥੇ ਪਾਈਪਿੰਗ ਵੀ ਲਾ ਕੇ ਜੋੜ ਕੱਢ ਸਕਦੇ ਹੋ, ਕੋਈ ਲੈਸ ਵੀ ਲਾ ਸਕਦੇ ਹੋ, ਇੱਧਰ ਵੀ ਲਾ ਲਓ, ਇੱਧਰ ਵੀ ਲਾ ਲਓ, ਤੁਹਾਡਾ ਡਿਜ਼ਾਈਨ ਬਣ ਜਾਏਗਾ। ਠੀਕ ਹੈ ਜੀ। ਆਪਾਂ ਇੰਨਾ ਕੱਪੜਾ ਵਿੱਚੋਂ ਕਟਿੰਗ ਕਰ ਦੇਣਾ, ਠੀਕ ਹੈ, ਤਾਂ ਜੋ ਕਿ ਆਪਣੀ ਲੰਬਾਈ ਕਸਟਮਰ ਦੀ ਪੂਰੀ ਆ ਸਕੇ। ਠੀਕ ਹੈ ਜੀ। ਇਹ ਸਾਨੂੰ ਕਰਨਾ ਹੀ ਪਏਗਾ। ਜੇਕਰ 1 ਇੰਚ ਦੇ ਕਰੀਬ ਹੋਵੇ, ਅੱਧੇ ਇੰਚ ਦੇ ਵਿੱਚ, ਤਾਂ ਫਿਰ ਆਪਾਂ ਵਿੱਚ ਹੀ ਰਹਿਣ ਦਿੰਦੇ ਹਾਂ, ਫਿਰ ਆਪਾਂ ਕੱਪੜਾ ਕਟਿੰਗ ਨਹੀਂ ਕਰਦੇ। ਜੇਕਰ ਆਪਾਂ ਇੰਨਾ ਜ਼ਿਆਦਾ ਰੱਖਾਂਗੇ ਤਾਂ ਬਹੁਤ ਵੱਡਾ ਇੱਥੇ ਵੱਡਾ ਜਿਹਾ ਪਲੇਟ ਪੈ ਜਾਏਗਾ, ਉਹ ਸਾਨੂੰ ਸਹੀ ਨਹੀਂ ਲੱਗੇਗਾ। ਠੀਕ ਹੈ ਜੀ। ਇਹ ਦੇਖੋ, ਇਸ ਤਰ੍ਹਾਂ ਅਸੀਂ ਹੁਣ ਆਪਾਂ ਇਹਦੀ ਫਿਟਿੰਗ ਦੇਣੀ ਹੈ। ਇਹ ਦੇਖੋ, ਆਪਣਾ ਪੂਰਾ ਪੂਰਾ ਆ ਰਿਹਾ, 41.5 ਇੰਚ ਆ ਜਾਏਗਾ ਤਿਆਰ, ਅੱਧਾ ਇੰਚ ਇੱਧਰ ਮੋਢੇ 'ਚ ਚਲੇ ਜਾਏਗਾ। ਇਹ ਹੋ ਗਿਆ ਸਾਡਾ ਫਰੰਟ ਵਾਲਾ ਪੀਸ। ਹੁਣ ਆਪਾਂ ਤੁਹਾਨੂੰ ਦੱਸਦੇ ਹਾਂ ਬੈਕ ਵਾਲੇ ਦੀ ਕਟਿੰਗ। ਇਹ ਸਾਡੇ ਬਾਰਡਰ ਬਣਿਆ ਹੋਇਆ ਬਾਹਾਂ ਦਾ, ਇਹ ਬਾਹਾਂ 'ਚ ਜਾਏਗਾ।
ਦੇਖੋ, ਬੈਕ ਵਾਲੇ ਤੇ ਇਹ ਹੈਗਾ ਕਿ ਇਹਦੀ ਕੋਈ ਵੀ ਉੱਪਰ ਗਲੇ ਵਾਲਾ ਕੁਛ ਵੀ ਇਦਾਂ ਦਾ ਡਿਜ਼ਾਈਨ ਨਹੀਂ ਬਣਿਆ ਹੋਇਆ। ਆਪਾਂ ਨੇ ਇਹਨੂੰ ਇਦਾਂ ਹੀ ਲੈ ਲੈਣਾ। ਇਹਦੇ ਵਿੱਚ ਆਪਣਾ ਕੋਈ ਵੀ ਜੋੜ ਨਹੀਂ ਆਏਗਾ, ਕੋਈ ਵੀ ਆਪਾਂ ਨੂੰ ਲੈਂਥ ਘੱਟ ਨਹੀਂ ਕਰਨੀ ਪਏਗੀ। ਇਸ ਤਰ੍ਹਾਂ ਤੁਸੀਂ ਇਹਦਾ ਵੀ ਇਹ ਦੇਖੋ ਡਿਜ਼ਾਈਨ ਬਣਿਆ ਹੁੰਦਾ, ਇੱਥੋਂ ਆਪਾਂ ਇਹਦਾ ਸੈਂਟਰ ਕਰ ਸਕਦੇ ਹਾਂ। ਬਾਕੀ ਜਿੰਨਾ ਆਪਾਂ ਨੇ ਘੇਰਾ ਰੱਖਣਾ ਉਨਾ ਰੱਖ ਕੇ ਇਹਦੀ ਆਪਾਂ ਕਟਿੰਗ ਕਰ ਲੈਣੀ ਹੈ। ਇਹ ਵੀ ਆਪਾਂ ਘੇਰਾ 11.5 ਇੰਚ ਰੱਖਾਂਗੇ, ਠੀਕ ਹੈ ਜੀ। ਇਹ ਦੇਖੋ, 11.5 ਤੇ ਨਿਸ਼ਾਨ ਲਾ ਕੇ ਆਪਾਂ ਨੇ ਕਟਿੰਗ ਕਰ ਲੈਣਾ। ਵੀਡੀਓ ਦੇ ਨਾਲ ਲਾਸਟ ਤੱਕ ਬਣੇ ਰਿਹਾ ਕਰੋ ਜੀ, ਤਾਂ ਹੀ ਤੁਹਾਨੂੰ ਸਮਝ ਲੱਗੇਗੀ ਕਿ ਆਪਾਂ ਕੀ ਕਟਿੰਗ ਦੇ ਵਿੱਚ ਦੱਸ ਰਹੇ ਹਾਂ। ਇਹ ਦੇਖੋ, ਆਪਣਾ ਬੈਕ ਪੀਸ ਵੀ ਕਟਿੰਗ ਹੋ ਗਿਆ। ਪਿਛਲਾ ਪੱਲਾ ਆਪਾਂ ਇਹਦੀ ਲੈਂਥ ਰੱਖਣੀ ਹੈ 41.5 ਇੰਚ। ਇਹ ਦੇਖੋ, ਠੀਕ ਹੈ। ਇਹ ਆਪਾਂ ਇੱਧਰ ਤੋਂ ਪੂਰੀ ਪੂਰੀ ਰੱਖ ਲੈਣੀ ਹੈ ਤੇ ਜਿੰਨਾ ਵੀ ਆਪਣਾ ਕੱਪੜਾ ਬਚੇਗਾ ਉੱਪਰ ਤੋਂ ਆਪਾਂ ਨੇ ਕਟਿੰਗ ਕਰ ਦੇਣਾ ਇਸ ਤਰ੍ਹਾਂ, ਠੀਕ ਹੈ ਜੀ। ਆਪਾਂ ਹੁਣ ਕਰਦੇ ਹਾਂ ਇਹਦੀ ਕਮੀਜ਼ ਦੀ ਕਾਟਾਂ ਵਗੈਰਾ ਪਾ ਕੇ ਫੁੱਲ ਕਟਿੰਗ ਕਰਦੇ ਹਾਂ। ਇਹਦੇ ਉੱਪਰ ਆਪਾਂ ਫਰੰਟ ਵਾਲਾ ਪੱਲਾ ਸੈੱਟ ਕਰਦੇ ਹਾਂ ਪਹਿਲਾਂ। ਦੇਖੋ ਜੀ, ਅਸੀਂ ਫਰੰਟ ਪੱਲਾ ਉੱਪਰ ਰੱਖ ਲਿਆ। ਦੇਖੋ, ਪੁੱਠਾ ਕਰਕੇ ਪਹਿਲਾਂ ਤੁਸੀਂ ਇਹ ਗਲੇ ਦਾ ਬਾਰਡਰ ਬਿਲਕੁਲ ਬਰਾਬਰ ਕਰ ਲੈਣਾ। ਇਹ ਬਿਲਕੁਲ ਵੀ ਅੱਗੇ ਪਿੱਛੇ ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ, ਬਿਲਕੁਲ ਬਰਾਬਰ ਕਰ ਲੈਣਾ, ਠੀਕ ਹੈ। ਇਹ ਸੈਂਟਰ ਨੂੰ ਤੁਸੀਂ ਬਿਲਕੁਲ ਬਰਾਬਰ ਕਰਕੇ ਇਸ ਤਰ੍ਹਾਂ ਕੱਪੜੇ ਦੀ ਸੈਟਿੰਗ ਕਰ ਲਓ। ਹੁਣ ਆਪਾਂ ਕਸਟਮਰ ਦਾ ਤੀਰਾ ਲਾਵਾਂਗੇ। ਉਹਨਾਂ ਦਾ ਤੀਰਾ ਹੈਗਾ 11.5 ਇੰਚ। 11.5 ਇੰਚ ਦਾ ਹਾਫ ਆਪਾਂ ਰੱਖਾਂਗੇ 5.75। ਇਹ ਦੇਖੋ, ਠੀਕ ਹੈ ਜੀ। ਤੇ ਉਹਨਾਂ ਦਾ ਮੋਢਾ ਰੱਖਾਂਗੇ ਆਪਾਂ ਹੇਠਾਂ ਨੂੰ 7 ਇੰਚ। ਇਸ ਤਰ੍ਹਾਂ ਤੁਸੀਂ ਲਾਈਨ ਇੱਕ ਡਰਾਅ ਕਰ ਲੈਣੀ ਹੈ 7 ਇੰਚ ਤੇ। ਇੱਥੋਂ ਆਪਾਂ ਨੇ ਲਿਆ ਹੈ 5.75, ਇੱਥੋਂ ਆਪਾਂ ਲਵਾਂਗੇ 5.25, ਅੱਧਾ ਇੰਚ ਘੱਟ ਲੈਣਾ। ਇਹ ਦੇਖੋ, ਇਸ ਤਰ੍ਹਾਂ ਇਹਨੂੰ ਮਿਲਾ ਦੇਣਾ ਨਿਸ਼ਾਨ ਨੂੰ। ਅੱਧਾ ਇੰਚ ਘੱਟ ਲੈਣ ਦਾ ਮਤਲਬ ਇਹ ਹੁੰਦਾ ਕਿ ਆਪਣੇ ਇੱਥੇ ਕਮੀਜ਼ ਦੇ ਵਿੱਚ ਇੱਥੇ ਛਾਤੀ ਦੇ ਕੋਲ ਝੋਲ ਪੈਂਦਾ ਮੋਢੇ ਦੇ ਕੋਲ, ਉਹ ਨਹੀਂ ਪਵੇਗਾ, ਠੀਕ ਹੈ। ਇਸੇ ਲਾਈਨ ਤੇ ਆਪਾਂ ਛਾਤੀ ਦੇ ਨਿਸ਼ਾਨ ਲਾਵਾਂਗੇ। ਛਾਤੀ ਹੈਗੀ ਸਾਡੀ 20 ਕਸਟਮਰ ਦੀ। ਇਹ ਦੇਖੋ, ਠੀਕ ਹੈ ਜੀ। ਇਹ ਵਾਲਾ ਆਪਣਾ ਜਿੰਨਾ ਵੀ ਮਾਰਜਨ ਬਣਿਆ ਤੇ ਇਹਦਾ ਆਪਾਂ ਨੇ ਹਾਫ ਕਰ ਲੈਣਾ, 5 ਇੰਚ ਦਾ ਹਾਫ 2.5 ਇੰਚ, ਠੀਕ ਹੈ। ਇਹਦਾ ਹਾਫ 3.5 ਹੋ ਗਿਆ 7 ਇੰਚ ਦਾ, ਠੀਕ ਹੈ ਜੀ। ਇੱਥੋਂ ਆਪਾਂ ਨੇ 1 ਇੰਚ ਦੀ ਕਾਟ ਦੇ ਦੇਣੀ ਹੈ ਇਸ ਤਰ੍ਹਾਂ। ਇਹ ਸਾਡੀ ਹੈਗੀ ਫਰੰਟ ਵਾਲੀ ਕਾਟ। ਇਹ ਵਾਲਾ ਨਿਸ਼ਾਨ ਆਪਾਂ ਇਸ ਤਰ੍ਹਾਂ ਮਿਲਾ ਲੈਣਾ।
ਇੱਥੋਂ ਆਪਾਂ ਬੈਕ ਵਾਲੀ ਕਾਟ ਦੇ ਦੇਣੀ ਹੈ। ਦੇਖੋ, ਜਦੋਂ ਵੀ ਆਪਾਂ ਇਹ ਕਾਟਾਂ ਪਾਉਂਦੇ ਹਾਂ, ਛਾਤੀ ਦੇ ਅਕੋਰਡਿੰਗ ਹੀ ਕਾਟਾਂ ਪਾਉਂਦੇ ਹਾਂ, ਠੀਕ ਹੈ। ਕਈ ਭੈਣਾਂ ਕਹਿੰਦੀਆਂ ਕਿ ਤੁਸੀਂ ਇੱਥੋਂ 7 ਇੰਚ ਰੱਖਿਆ ਤੇ ਮੋਢਾ ਘਟ ਜਾਏਗਾ। ਮੋਢਾ ਸਾਡਾ ਨਹੀਂ ਘਟੇਗਾ, ਮੋਢਾ ਸਾਡਾ ਗੁਲਾਈ ਦੇ ਵਿੱਚ ਹੀ ਹੈ। ਦੇਖੋ, ਪੂਰਾ ਹੋ ਜਾਣਾ, ਇਹ ਦੇਖੋ, ਠੀਕ ਹੈ। ਇੱਥੋਂ ਆਪਾਂ ਅੱਧਾ ਇੰਚ ਡਾਊਨ ਕਾਟ ਦੇ ਦੇਣੀ ਹੈ, ਠੀਕ ਹੈ ਜੀ। ਇੱਥੋਂ ਆਪਾਂ ਨੇ ਸਾਈਡ ਦੇ ਨਿਸ਼ਾਨ ਲਾਉਣੇ ਨੇ। ਤੁਸੀਂ ਇਸ ਤਰ੍ਹਾਂ ਵੀ ਸਾਈਡ ਦੇ ਨਿਸ਼ਾਨ ਲਾ ਸਕਦੇ ਹੋ। ਕਸਟਮਰ ਦੀ ਸਾਈਡ ਹੈਗੀ 14.5, ਆਪਾਂ ਰੱਖਾਂਗੇ 15 ਇੰਚ। ਤੁਸੀਂ ਇੱਥੋਂ ਵੀ ਲਾ ਸਕਦੇ ਹੋ। ਇਹ ਦੇਖੋ, 14 ਇੰਚ ਤੇ ਕਮਰ ਲਾ ਲਓ, 22 ਇੰਚ ਤੇ ਤੁਸੀਂ ਹਿੱਪ ਲਾ ਸਕਦੇ ਹੋ, ਠੀਕ ਹੈ। ਬਟ ਇਸ ਤਰ੍ਹਾਂ ਤੁਹਾਨੂੰ ਵਧੀਆ ਰਹੇਗਾ ਕਿਉਂਕਿ ਤੁਹਾਨੂੰ ਪਤਾ ਹੋਵੇਗਾ ਕਿ ਅਸੀਂ ਸਾਈਡ ਕਿੰਨੀ ਤਿਆਰ ਕਰਨੀ ਹੈ, ਠੀਕ ਹੈ। ਮੇਰੇ ਕਸਟਮਰ ਦੀ 14 ਇੰਚ ਸਾਈਡ ਹੈ ਤੇ ਮੈਂ ਅੱਧਾ ਇੰਚ ਵੱਧ ਰੱਖਾਂਗੀ ਕਿਉਂਕਿ ਅੱਧਾ ਇੰਚ ਆਪਣਾ ਇੱਧਰ ਸਿਲਾਈ ਵਿੱਚ ਵੀ ਚਲਾ ਜਾਣਾ, ਠੀਕ ਹੈ। ਇਸੇ ਤਰ੍ਹਾਂ ਆਪਾਂ ਨੇ ਇੱਧਰ ਸਾਈਡ ਨਿਸ਼ਾਨ ਲਾ ਲੈਣੇ ਇਸ ਤਰ੍ਹਾਂ। ਇਹ ਦੇਖੋ, ਲਾਈਨ ਡਰਾ ਕਰ ਲੈਣੀ ਹੈ। ਇੱਕ ਤੁਸੀਂ ਕਮਰ ਤੇ ਕਰਨੀ ਹੈ, ਇਹ ਦੇਖੋ, ਠੀਕ ਹੈ। ਇਸੇ ਤਰ੍ਹਾਂ ਨਿਸ਼ਾਨ ਲਾ ਕੇ ਹੁਣ ਆਪਾਂ ਕਮਰ ਦੇ ਨਿਸ਼ਾਨ ਲਾਵਾਂਗੇ। ਕਮਰ ਹੈਗੀ 17 ਇੰਚ। ਜੇਕਰ ਤੁਸੀਂ ਪਲੇਟ ਪਾ ਰਹੇ ਹੋ ਤਾਂ ਫਿਰ ਤੁਸੀਂ 18 ਇੰਚ ਰੱਖੋ। 1 ਇੰਚ ਕੱਪੜਾ ਪਲੇਟਾਂ ਲਈ ਵਿੱਚ ਐਡ ਜ਼ਰੂਰ ਕਰੋ, ਠੀਕ ਹੈ। ਤੇ 20 ਇੰਚ ਆਪਣੀ ਹਿੱਪ ਹੈਗੀ ਹੈ, ਦੇਖੋ, ਇਸ ਤਰ੍ਹਾਂ ਹਿੱਪ ਨਾਲ ਮਿਲਾ ਕੇ ਇਸ ਤਰ੍ਹਾਂ ਦੇਖੋ, ਠੀਕ ਹੈ ਜੀ। ਇਹਨਾਂ ਦੀ ਛਾਤੀ ਹੈਗੀ ਹੈ 20 ਇੰਚ ਤੇ ਆਪਾਂ ਇਹਨਾਂ ਦੇ ਇੱਥੋਂ ਲਵਾਂਗੇ 2.5 ਇੰਚ ਹੇਠਾਂ ਨੂੰ ਨਿਸ਼ਾਨ ਲਾਵਾਂਗੇ ਤੇ ਇੱਥੋਂ ਆਪਾਂ ਅੱਧਾ ਇੰਚ ਕੱਟ ਕਰ ਦਾਂਗੇ, ਠੀਕ ਹੈ। ਇਹ ਤਾਂ ਕਰਾਂਗੇ ਕਿ ਸਾਡੀ ਛਾਤੀ ਦੇ ਕੋਲ ਕੱਪੜਾ ਜਿਹੜਾ ਇਕੱਠਾ ਹੋ ਜਾਂਦਾ, ਝੋਲ ਪੈਂਦਾ, ਉਹ ਨਹੀਂ ਪਵੇਗਾ। ਇਹ ਦੇਖੋ, ਇੱਥੇ ਆਪਾਂ ਇਹਨੂੰ ਮਿਲਾ ਦੇਣਾ, ਇਹ ਸਾਡੀ ਫਿਟਿੰਗ ਦੀ ਸਿਲਾਈ ਆਵੇਗੀ ਇੱਥੇ, ਠੀਕ ਹੈ। ਇਹ ਦੇਖੋ ਕਿੰਨਾ ਫਰਕ ਪੈ ਰਿਹਾ। ਜੇਕਰ ਆਪਾਂ ਇਸੇ ਤਰ੍ਹਾਂ ਮਿਲਾਵਾਂਗੇ ਤੇ ਫਿਰ ਜ਼ਿਆਦਾ ਹੋ ਜਾਏਗਾ। ਇੱਥੋਂ ਆਪਾਂ ਦੇ ਦੇਖੋ ਬਰਸਟ ਸਾਈਜ਼ ਹੁੰਦਾ ਤੇ ਇੱਥੋਂ ਆਪਾਂ ਅੱਧਾ ਇੰਚ 2.5 ਇੰਚ ਤੇ ਲਾਉਣਾ। ਜਿਨ੍ਹਾਂ ਦੀ ਛਾਤੀ 20 ਤੋਂ ਉੱਪਰ ਹੈ, 22, 21, 23, 24, ਤੁਸੀਂ ਉਹਨਾਂ ਦਾ 3 ਇੰਚ ਹੇਠਾਂ ਨੂੰ ਲਾ ਸਕਦੇ ਹੋ, ਠੀਕ ਹੈ ਜੀ। ਇਹ ਹੋ ਗਏ ਸਾਡੇ ਚੈਸਟ ਦੇ ਨਿਸ਼ਾਨ। ਤੇ ਹੁਣ ਆਪਾਂ ਲਾਵਾਂਗੇ ਪਲੇਟ। ਪਲੇਟ ਸਾਡੇ ਤਿਆਰ ਹੈਗੇ 10.5, 11 ਤੇ ਪਾਵਾਂਗੇ। ਅੱਧਾ ਇੰਚ ਆਪਣਾ ਉੱਪਰ ਸਿਲਾਈ 'ਚ ਜਾਵੇਗਾ, ਉਹਦੇ ਵਾਸਤੇ ਰੱਖਾਂਗੇ ਅੱਧਾ ਇੰਚ। ਸੈਂਟਰ ਹੈਗਾ 7 ਇੰਚ, 7 ਦਾ ਹਾਫ ਰੱਖਾਂਗੇ 3.5, 6.5 ਇੰਚ ਦਾ ਪਲੇਟ ਪਾਵਾਂਗੇ। ਜੇਕਰ ਤੁਹਾਡੀ ਹਾਈਟ ਛੋਟੀ ਹੈ ਤਾਂ ਤੁਸੀਂ ਪਲੇਟ ਲੰਬਾ ਨਹੀਂ ਪਾਉਣਾ ਜ਼ਿਆਦਾ, ਛੋਟਾ ਹੀ ਪਾਉਣਾ, ਠੀਕ ਹੈ ਜੀ। ਇਹਨਾਂ ਦੇ ਇਹੀ ਪਲੇਟ ਪੈਣਗੇ, ਸਾਈਡ ਵਾਲੀਆਂ ਪਲੋਈਆਂ ਨਹੀਂ ਪੈਣਗੀਆਂ। ਆਓ ਹੁਣ ਕਰਦੇ ਹਾਂ ਕਮੀਜ਼ ਦੀ ਕਟਿੰਗ। ਇਸੇ ਤਰ੍ਹਾਂ ਆਪਾਂ ਘੇਰੇ ਦੇ ਨਿਸ਼ਾਨ ਲਾ ਲੈਣੇ। ਇੱਧਰ 20 ਇੰਚ ਲਾ ਕੇ ਆਪਾਂ ਨੇ ਹਿੱਪ ਦੇ ਨਾਲ ਇਸ ਤਰ੍ਹਾਂ ਮਿਲਾ ਦੇਣਾ।
ਇਹ ਦੇਖੋ, ਸਾਰੇ ਪੱਲੇ ਪਹਿਲਾਂ ਇਕੱਠੇ ਹੀ ਕਰਾਂਗੇ ਆਪਾਂ। ਠੀਕ ਹੈ ਜੀ। ਇੱਥੇ ਕਮਰ ਤੇ ਛੋਟਾ ਜਿਹਾ ਕੱਟ ਲਾਵਾਂਗੇ, ਕਾਟ ਦੇਵਾਂਗੇ ਥੋੜ੍ਹੀ ਜਿਹੀ। ਇੱਧਰ ਆਪਾਂ ਹੁਣ ਪਹਿਲਾਂ ਮੋਢੇ ਵਾਲੀ ਕਾਟ ਦੇਵਾਂਗੇ ਅੱਧਾ ਇੰਚ, ਜਿਹੜੀ ਆਪਾਂ ਨਿਸ਼ਾਨ ਲਾਏ ਸੀ ਡਾਊਨ। ਇਹ ਦੇਖੋ, ਠੀਕ ਹੈ। ਫਰੰਟ ਵਾਲਾ ਗਲਾ ਆਪਾਂ ਰੈਡੀਮੇਡ ਪਾਵਾਂਗੇ। ਇੱਥੇ ਆਪਾਂ ਇਸ ਤਰ੍ਹਾਂ ਟੱਕ ਲਾ ਲੈਣਾ। ਠੀਕ ਹੈ ਜੀ। ਹੁਣ ਪਾਵਾਂਗੇ ਆਪਾਂ ਫਰੰਟ ਵਾਲੀ ਕਾਟ। ਇਹ ਤੁਸੀਂ ਇਹ ਦੇਖੋ, ਇਸ ਤਰ੍ਹਾਂ ਦੋ ਪੀਸ ਚੱਕ ਲੈਣੇ ਨੇ। ਆਪਣਾ ਹੇਠਾਂ ਵਾਲਾ ਕੱਪੜਾ ਇਸ ਤਰ੍ਹਾਂ ਚੱਕ ਲਓ ਤਾਂ ਜੋ ਕਿ ਤੁਹਾਡਾ ਸਾਰਾ ਗਲਤ ਨਾ ਕੱਟਿਆ ਜਾਵੇ। ਦੋ ਹੀ ਪੀਸ ਕੱਟਣੇ ਆ। ਇਹ ਹੋ ਗਈ ਸਾਡੀ ਫਰੰਟ ਵਾਲੀ ਕਾਟ। ਹੁਣ ਆਪਾਂ ਬੈਕ ਗਲਾ ਕਟਿੰਗ ਕਰਾਂਗੇ। ਬੈਕ ਗਲਾ ਜ਼ਿਆਦਾ ਡੀਪ ਨਹੀਂ ਹੈ, ਕਸਟਮਰ ਦਾ 5 ਇੰਚ ਹੀ ਹੈ ਤੇ ਆਪਾਂ 5 ਇੰਚ ਕਟਿੰਗ ਕਰਾਂਗੇ। 4 4.5 ਰਹਿ ਜਾਏਗਾ ਸਾਡਾ ਤਿਆਰ ਹੋ ਕੇ। 2 ਇੰਚ ਆਪਾਂ ਇਸ ਤਰ੍ਹਾਂ ਡੱਬੀ ਬਣਾਉਣੀ ਹੈ। ਇੱਥੋਂ ਵੀ ਆਪਾਂ 2 ਇੰਚ ਲੈਣਾ। ਦੇਖੋ, ਤੀਰਾ ਉਹਨਾਂ ਦਾ ਹੈਗਾ 11.5। ਜੇਕਰ ਤੁਸੀਂ ਇਸ ਤਰ੍ਹਾਂ ਬਰੋਡ ਗਲਾ 3 ਇੰਚ ਕੱਟ ਦੋਗੇ ਤੇ ਉਹਨਾਂ ਦੇ ਮੋਢੇ ਡਿੱਗਣ ਲੱਗ ਜਾਣਗੇ, ਫਿਰ ਉਹ ਪ੍ਰੋਬਲਮ ਕਦੇ ਵੀ ਹੱਲ ਨਹੀਂ ਹੋਏਗੀ ਤੁਹਾਡੀ। ਠੀਕ ਹੈ ਜੀ। ਇਸ ਤੋਂ ਪਹਿਲਾਂ ਕਿ ਤੁਸੀਂ ਗਲਾ ਜ਼ਿਆਦਾ ਬਰੋਡ ਨਹੀਂ ਪਾਉਣਾ, ਪਿਛਲਾ ਗਲਾ ਬਰੋਡ ਨਹੀਂ ਕੱਟਣਾ। ਠੀਕ ਹੈ। 2 ਇੰਚ ਦੇ ਵਿੱਚ ਵਿੱਚ ਕਟਿੰਗ ਕਰਨੀ ਹੈ। ਠੀਕ ਹੈ ਜੀ, ਓਕੇ। ਇਹ ਸਾਡੇ ਕਮੀਜ਼ ਦੀ ਕਟਿੰਗ ਹੋ ਗਈ। ਹੁਣ ਆਪਾਂ ਕਰਦੇ ਹਾਂ ਬਾਹਾਂ ਦੀ ਕਟਿੰਗ। ਇਹ ਦੇਖੋ ਜੀ, ਸਾਡਾ ਬਾਹਾਂ ਦਾ ਕੱਪੜਾ ਜਿਹੜਾ ਬਚਿਆ ਹੈ ਦੋਨਾਂ ਪੀਸਾਂ ਨਾਲੋਂ, ਤੁਸੀਂ ਸਭ ਤੋਂ ਪਹਿਲਾਂ ਇਹ ਵੇਖਣਾ ਹੈ ਕਿ ਕਿਹੜਾ ਜ਼ਿਆਦਾ ਵੱਡਾ ਹੈ, ਕਿਹੜਾ ਜ਼ਿਆਦਾ ਚੌੜਾ ਹੈ। ਜੇਕਰ ਸੇਮ ਆ ਤਾਂ ਤੁਸੀਂ ਕੋਈ ਵੀ ਲੈ ਸਕਦੇ ਹੋ। ਇਹ ਦੇਖੋ, ਇਹ ਦੋਨੋਂ ਸੇਮ ਹੀ ਹੈ। ਆਪਾਂ ਕੋਈ ਵੀ ਪੀਸ ਲੈ ਸਕਦੇ ਹਾਂ। ਠੀਕ ਹੈ। ਤੇ ਇਹਨੂੰ ਇਸ ਤਰ੍ਹਾਂ ਸੈਂਟਰ ਦੇ ਵਿੱਚੋਂ ਕਟਿੰਗ ਕਰ ਲੈਣਾ। ਦੋਨੋਂ ਸਾਈਡ ਸੇਮ ਰੱਖਣਾ ਹੈ ਕਿ ਆਪਾਂ ਨੇ ਫੋਲਡਿੰਗ ਕਰਨੀ ਹੈ। ਇਹ ਦੇਖੋ, ਆਪਾਂ ਹੁਣ ਇਹਨੂੰ ਜੋੜ ਪਾਵਾਂਗੇ। ਇਸ ਤਰ੍ਹਾਂ ਜੋੜ ਪਵੇਗਾ ਬਾਂਹ ਦੇ ਵਿੱਚ। ਇਹ ਤੁਸੀਂ ਖਾਸ ਧਿਆਨ ਰੱਖਣਾ ਜੋੜ ਪਾਉਣ ਲੱਗੇ, ਇਹ ਨਾ ਹੋਵੇ ਕਿ ਤੁਹਾਡੀਆਂ ਬਾਹਾਂ ਦੇ ਵਿੱਚ ਇੱਕ ਦੇ ਫਰੰਟ 'ਚ ਜੋੜ ਆ ਜਾਏ ਤੇ ਇੱਕ ਦੇ ਬੈਕ 'ਚ ਚਲ ਜਾਵੇ। ਇਹ ਦੋਵੇਂ ਜੋੜ ਬੈਕ 'ਚ ਜਾਣਗੇ। ਇਹ ਦੇਖੋ, ਇਸ ਤਰ੍ਹਾਂ ਆਪਾਂ ਨੇ ਲੈਂਥ ਕਟਿੰਗ ਕਰਨੀ ਪਹਿਲਾਂ। ਲੰਬਾਈ ਹੈਗੀ ਬਾਂਹ ਦੀ 15 ਇੰਚ, 16 ਇੰਚ ਤੇ ਕਟਿੰਗ ਕਰਦੇ ਹਾਂ ਆਪਾਂ। ਠੀਕ ਹੈ ਜੀ। ਇਹ ਵੀ ਸਾਡੀ 16 ਇੰਚ ਹੋ ਗਈ ਤੇ ਇਹ ਵੀ ਸਾਡੀ 16 ਇੰਚ ਹੀ ਹੋ ਗਈ। ਇੱਥੋਂ ਆਪਾਂ ਬਾਰਡਰ ਤੋਂ 16 ਇੰਚ ਲੈਣੀ ਹੈ। ਠੀਕ ਹੈ।
ਹੁਣ ਦੇਖੋ ਆਪਾਂ ਨੇ ਕੀ ਕਰਨਾ, ਇਹ ਜਿਹੜਾ ਸਾਡਾ ਪੀਸ ਬਚਿਆ ਸੀ ਨਾ, ਇਹਦੇ ਵਿੱਚੋਂ ਆਪਾਂ ਜੋੜ ਪਾਉਣਾ ਤੇ ਇਹਨੂੰ ਵੀ ਆਪਾਂ ਕਟਿੰਗ ਕਰ ਲੈਣਾ ਸੈਂਟਰ ਦੇ ਵਿੱਚੋਂ। ਇਸ ਤਰ੍ਹਾਂ ਤੁਸੀਂ ਇੱਕ ਪੀਸ ਲੈ ਲਓ ਤੇ ਇਸ ਨੂੰ ਇਸ ਤਰ੍ਹਾਂ ਇਹ ਦੇਖੋ ਇੰਨਾ ਇੰਨਾ ਕਟਿੰਗ ਕਰ ਲੈਣਾ। ਇਹ ਜੋੜ ਪਾਉਣ ਦਾ ਤਰੀਕਾ ਹੈ ਜੀ। ਜੋੜ ਬਾਰਡਰ ਵਾਲੇ ਕਮੀਜ਼ ਦੇ ਵਿੱਚ ਜੋੜ ਪਾਉਣਾ ਵੀ ਸਮਝ ਨਾਲ ਹੀ ਪਾਉਣਾ ਪੈਂਦਾ। ਇਹ ਦੇਖੋ ਇਸ ਤਰ੍ਹਾਂ ਆਪਾਂ ਨੇ ਪੀਸ ਲੈ ਲੈਣਾ ਤੇ ਇਸ ਤਰ੍ਹਾਂ ਇਹਦੇ ਨਾਲ ਮਿਲਾ ਲੈਣਾ, ਬਾਰਡਰ ਨੂੰ ਉੱਪਰ ਰੱਖ ਲੈਣਾ, ਠੀਕ ਹੈ। ਕਈ ਭੈਣਾਂ ਕੀ ਕਰਦੀਆਂ, ਦੇਖੋ ਇਸ ਤਰ੍ਹਾਂ ਜੇਕਰ ਆਪਾਂ ਕੰਨੀ ਵਾਲੀ ਸਾਈਡ ਕਰਾਂਗੇ ਤੇ ਇੱਧਰ ਪੁੱਠਾ ਚਲੇ ਜਾਏਗਾ, ਠੀਕ ਹੈ, ਇਹ ਨਹੀਂ ਆਏਗਾ, ਆਪਾਂ ਨੂੰ ਇਸ ਤਰ੍ਹਾਂ ਹੀ ਮਿਲਾਉਣਾ ਪਏਗਾ, ਠੀਕ ਹੈ ਜੀ। ਇਹ ਦੇਖੋ ਇਸ ਤਰ੍ਹਾਂ ਆਪਾਂ ਇੱਕ ਬਾਂਹ ਨੂੰ ਮਿਲਾ ਲਿਆ, ਇਸੇ ਤਰ੍ਹਾਂ ਆਪਾਂ ਦੂਸਰੀ ਬਾਂਹ ਨੂੰ। ਇਹ ਦੇਖਣਾ ਪ੍ਰਿੰਟ ਆਪਾਂ ਨੇ ਇਹ ਸਿੱਧਾ ਆ ਰਿਹਾ। ਇਹ ਦੇਖੋ ਬਾਰਡਰ ਨਾਲ ਬਾਰਡਰ ਮਿਲਾ ਕੇ ਆਪਾਂ ਹੁਣ ਪਹਿਲਾਂ ਇੱਕ ਬਾਂਹ ਨੂੰ ਕਾਟ ਪਾਉਂਦੇ ਹਾਂ, ਫਿਰ ਤੁਹਾਨੂੰ ਦੱਸਦੇ ਹਾਂ ਦੂਸਰੀ ਬਾਂਹ ਦਾ ਵੀ। ਇਹ ਦੇਖੋ ਆਪਾਂ ਦਾ ਮੋਢਾ ਹੈਗਾ 8 ਇੰਚ, 8 ਇੰਚ ਤੇ ਨਿਸ਼ਾਨ ਲਾਵਾਂਗੇ ਆਪਣਾ, ਹੇਠਾਂ ਵੀ ਜੋੜ ਜਾਏਗਾ ਥੋੜ੍ਹਾ ਜਿਹਾ, ਉਹ ਸਿਲਾਈ ਦੇ ਵਿੱਚ ਹੀ ਰਹੇਗਾ। ਇਸ ਤਰ੍ਹਾਂ ਕਰ ਲਾਂਗੇ ਆਪਾਂ। ਇਸੇ ਕੱਪੜੇ ਨੂੰ ਡਬਲ ਕਰ ਲੈਣਾ। ਇੱਥੋਂ ਆਪਾਂ ਨੇ ਲਾਉਣਾ 2.5 ਇੰਚ ਦਾ, ਇੱਥੋਂ ਇਸ ਤਰ੍ਹਾਂ ਨਿਸ਼ਾਨ ਲਾ ਲੈਣਾ 2.5-2.5 ਇੰਚ ਤੇ, ਠੀਕ ਹੈ ਜੀ। ਇੱਥੋਂ ਆਪਾਂ ਨੇ ਗੁਲਾਈ ਦੇ ਦੇਣੀ ਹੈ ਮੋਢੇ ਦੀ ਇਸ ਤਰ੍ਹਾਂ ਹੀ। ਇੱਧਰ ਤੋਂ ਆਪਾਂ ਨੇ ਬੁੱਕ ਰੱਖ ਲੈਣਾ, ਕਿੰਨਾ ਰੱਖਣਾ ਸਾਡੇ ਕਸਟਮਰ ਦਾ ਹੈਗਾ 4.5, ਇੱਥੇ ਆ ਰਿਹਾ, ਠੀਕ ਹੈ। ਇਸ ਤਰ੍ਹਾਂ ਇਹ ਦੇਖੋ ਇਸ ਤਰ੍ਹਾਂ ਤੁਸੀਂ ਕੱਪੜੇ ਨੂੰ ਚੰਗੀ ਤਰ੍ਹਾਂ ਫੜ ਲੈਣਾ, ਜੋੜ ਨੂੰ ਵੀ ਹੇਠਾਂ, ਤੇ ਸਾਰੇ ਇਕੱਠੇ ਕਟਿੰਗ ਕਰਨੇ। ਇਹ ਦੇਖੋ ਇਸ ਤਰ੍ਹਾਂ ਕਾਟ ਪਾ ਲੈਣੀ। ਵੈਸੇ ਆਪਾਂ ਤਾਂ ਇਕੱਠੀਆਂ ਕੱਟ ਲੈਂਦੇ ਹਾਂ, ਬਸ ਤੁਹਾਨੂੰ ਸਮਝਾਉਣ ਦਾ ਕਰਕੇ ਤਾਂ ਜੋ ਕਿ ਚੰਗੀ ਤਰ੍ਹਾਂ ਸਮਝ ਲੱਗ ਜੇ। ਆਹ ਦੇਖੋ ਇਹ ਵਾਲਾ ਜੋੜ ਜਿਹੜਾ ਸਾਡਾ ਫਰੰਟ ਸਾਈਡ ਜਾਏਗਾ, ਜਿਹੜੀ ਸਾਡੀ ਫਰੰਟ ਕਾਰਡ ਆ ਉਹ ਸਾਡੀ ਇੱਧਰ ਆਏਗੀ। ਇਹ ਵਾਲਾ ਜੋੜ ਜਿਹੜਾ ਉਹ ਸਾਡਾ ਪਿਛਲੀ ਸਾਈਡ ਜਾਏਗਾ। ਇਹ ਵਾਲਾ ਜਿਹੜਾ ਵੱਡਾ ਜੋੜ ਹੈ ਇਹ ਪਿਛਲੀ ਸਾਈਡ ਜਾਏਗਾ, ਠੀਕ ਹੈ। ਇਸੇ ਤਰ੍ਹਾਂ ਆਪਾਂ ਇਸ ਬਾਂਹ ਨੂੰ ਚੁੱਕ ਕੇ ਉਹਦੇ ਉੱਪਰ ਵੀ ਰੱਖ ਸਕਦੇ ਹਾਂ ਇਸ ਤਰ੍ਹਾਂ ਹੀ, ਠੀਕ ਹੈ। ਇਹ ਦੇਖੋ ਤੁਸੀਂ ਜੋੜ ਪਾ ਕੇ ਫਿਰ ਫਰੰਟ ਵਾਲੀ ਕਾਟ ਪਾ ਸਕਦੇ ਹੋ। ਇਸ ਤਰ੍ਹਾਂ ਇਹਨੂੰ ਪੂਰਾ ਸੈੱਟ ਕਰ ਲੈਣਾ, ਇਹ ਦੇਖੋ, ਠੀਕ ਹੈ। ਇਹ ਵਾਲੇ ਕੱਪੜੇ ਨੂੰ ਫੇਰ ਤੋਂ ਡਬਲ ਕਰ ਲੈਣਾ। ਇਹ ਸਾਡਾ ਫਰੰਟ ਵੱਲ ਥੋੜ੍ਹਾ ਜਿਹਾ ਜੋੜ ਜਾਏਗਾ। ਇਹ ਮੈਂ ਪਹਿਲਾਂ ਵੀ ਜੋੜ ਵਾਲੀ ਬਾਂਹ ਦੀ ਦੱਸੀ ਹੋਈ ਹੈ ਕਟਿੰਗ ਕਿਵੇਂ ਕਰਨੀ ਹੈ। ਤੁਸੀਂ ਸਾਡੇ ਚੈਨਲ ਤੇ ਜਾ ਕੇ ਵੀਡੀਓ ਦੇਖ ਸਕਦੇ ਹੋ। ਇਹ ਦੇਖੋ, ਠੀਕ ਹੈ ਜੀ। ਇਹ ਸਾਡੀ ਦੂਜੀ ਬਾਂਹ ਵੀ ਕਟਿੰਗ ਹੋ ਗਈ। ਹੁਣ ਪਾਵਾਂਗੇ ਆਪਾਂ ਫਰੰਟ ਵਾਲੀ ਕਾਟ। ਇਹ ਦੇਖੋ, 1 ਇੰਚ ਤੇ ਪਾਵਾਂਗੇ। ਜਿੰਨਾ ਆਪਣਾ ਮੋਢਾ ਹੈ ਉਸ ਓਨੇ ਦਾ ਤੁਸੀਂ ਹਾਫ ਕਰ ਲੈਣਾ ਹੈ। 8 ਇੰਚ ਮੋਢਾ ਹੈ ਸਾਡਾ ਤੇ ਇਹ ਦੇਖੋ, 4 ਇੰਚ ਦੇ ਕਰੀਬ ਤੁਸੀਂ 1 ਇੰਚ ਤੋਂ ਲੈ ਕੇ ਇਸ ਤਰ੍ਹਾਂ ਇਸ ਤਰ੍ਹਾਂ ਕਾਟ ਪਾ ਦੇਣੀ ਹੈ। ਇੱਕ ਹੀ ਪੀਸ ਚੁੱਕਣਾ ਹੈ, ਇੱਕੋ ਹੀ ਆਪਾਂ ਬਾਂਹ ਹੇਠਾਂ ਉੱਪਰ ਰੱਖੀ ਹੋਈ ਹੈ ਇੱਕ ਦੂਜੇ ਦੇ, ਠੀਕ ਹੈ। ਇਸ ਤਰ੍ਹਾਂ ਤੁਸੀਂ ਇੱਕ ਪੀਸ ਚੱਕ ਕੇ ਇਹਨੂੰ ਫਰੰਟ ਵਾਲੀ ਕਾਟ ਪਾ ਲੈਣੀ। ਇਸੇ ਤਰ੍ਹਾਂ ਹੀ ਮੈਂ ਹੁਣ ਦੂਸਰੀ ਸਾਈਡ ਵੀ ਪਾਵਾਂਗੀ। ਇਹ ਦੇਖੋ, ਬਾਂਹ ਨੂੰ ਪਲਟਾ ਦਿੱਤਾ। ਇਹ ਸਾਡੀ ਸਿੱਧੀ ਸਾਈਡ ਹੈ, ਇਹ ਸਾਡੀ ਫਰੰਟ ਵਾਲੇ ਪਾਸੇ ਆਏਗੀ। ਇਹ ਦੇਖੋ, ਇਸੇ ਤਰ੍ਹਾਂ ਚੱਕ ਕੇ ਆਪਾਂ ਦੂਜੀ ਸਾਈਡ ਵੀ ਕਾਟ ਪਾ ਦੇਣੀ ਹੈ। ਹੁਣ ਤੁਹਾਨੂੰ ਵਿਖਾਉਂਦੇ ਆ ਵੀ ਆਪਣੀਆਂ ਬਾਹਾਂ ਦੇਖੋ ਕਿਵੇਂ ਬਣੀਆਂ। ਥੋੜ੍ਹਾ ਜਿਹਾ ਮੁਸ਼ਕਲ ਹੋ ਜਾਂਦਾ ਜੋੜ ਦੇ ਨਾਲ। ਇਹ ਦੇਖੋ, ਇਸ ਤਰ੍ਹਾਂ ਇਹ ਸਾਡੀ ਇੱਕ ਬਾਂਹ ਇਸ ਤਰ੍ਹਾਂ, ਦੂਸਰੀ ਬਾਂਹ ਇਹ ਦੇਖੋ। ਫਰੰਟ ਵਾਲੀ ਕਾਟ ਇਸ ਤਰ੍ਹਾਂ ਮਿਲਦੀ ਹੋਣੀ ਚਾਹੀਦੀ ਹੈ। ਕੱਪੜੇ ਪੁੱਠੇ ਨੇ ਦੋਨੋਂ। ਫਰੰਟ ਵਾਲੀ ਸਾਈਡ ਕਾਟ ਜਿਹੜੀ ਮਿਲ ਰਹੀ ਹੈ, ਜੋੜ ਸਾਡੇ ਦੇਖੋ ਦੋਨੋਂ ਪਿੱਛੇ ਜਾ ਰਹੇ ਨੇ। ਇੱਕ ਜੋੜ ਆਏਗਾ ਥੋੜ੍ਹਾ ਜਿਹਾ, ਜਿਸ ਤਰ੍ਹਾਂ ਕੱਪੜੇ ਦੇ ਲਈ ਸਾਨੂੰ ਲੋੜ ਹੈਗੀ, ਇੱਥੇ ਤੱਕ ਆਏਗੀ ਸਿਲਾਈ, ਠੀਕ ਹੈ। ਤੇ ਇਹ ਹੋ ਗਈ ਸਾਡੀ ਬਾਹਾਂ ਦੀ ਕਟਿੰਗ ਤੇ ਕਮੀਜ਼ ਦੀ ਕਟਿੰਗ। ਕਮੀਜ਼ ਦੀ ਆਪਾਂ ਤੁਹਾਨੂੰ ਦੱਸੀ ਹੈ ਲੈਂਥ ਕਿਵੇਂ ਕੱਟ ਕਰਨੀ ਹੈ, ਠੀਕ ਹੈ ਜੀ। ਜੇਕਰ ਤੁਹਾਨੂੰ ਸਾਡੀ ਵੀਡੀਓ ਪਸੰਦ ਆਵੇ ਤਾਂ ਪਲੀਜ਼ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ। ਓਕੇ ਜੀ, ਧੰਨਵਾਦ, ਮਿਲਦੇ ਹਾਂ ਨੈਕਸਟ ਵੀਡੀਓ 'ਚ।